ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ। ਸੋ ਮੇਰੇ ਮੂੰਹੋਂ ਤਾਂ ਬਾਦਲ ਸਾਹਿਬ ਦੀ ਕੋਈ ਸਿਫਤ ਜਿਹੜੀ ਹੈ ਫੱਬਦੀ ਨਹੀਂ, ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਆਏ ਹਾਂ। ਔਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਇਹੀ ਕਹਿ ਸਕਦਾ ਕਿ ਜੋ ਬਾਦਲ ਸਾਹਿਬ ਦੀ ਹਲੀਮੀ, ਜੋ ਉਹਨਾਂ ਦਾ ਅਖਲਾਕ, ਜੋ ਉਹਨਾਂ ਦਾ ਕਿਰਦਾਰ, ਜੋ ਵਤਨ ਨਾਲ ਮੁਹੱਬਤ, ਜੋ ਗਰੀਬ ਨਾਲ ਦੋਸਤੀ, ਜੋ ਟਾਈਮ ਦੀ ਪਾਬੰਦੀ ਸੀ, ਜਿੰਨੇ ਆਪਾਂ ਬੈਠੇ ਆਂ, ਜੇ ਦਸ ਪਰਸੈਂਟ ਵੀ ਬਾਦਲ ਸਾਹਿਬ ਦੇ ਜਿਹੜੇ ਗੁਣ ਸੀ ਦਸ ਪਰਸੈਂਟ ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ। ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਿ ਗੁਰੂ ਮਹਾਰਾਜ, ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਜਿਹੜੇ ਬਾਦਲ ਸਾਹਿਬ ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ, ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ, ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੌਫੀਕ ਅਤਾ ਫਰਮਾਵੇ। ਔਰ ਪੰਜਾਬ ਜਿਹੜਾ ਹੈ ਉਹ ਇੱਕ ਵਾਰੀ ਫੇਰ ਜਿਹੜੀਆਂ ਬਹਾਰਾਂ ਰੁੱਸ ਕੇ ਪੰਜਾਬ ਤੋਂ ਚਲੀਆਂ ਗਈਆਂ, ਬਹਾਰਾਂ ਲੌਟ ਕੇ ਵਾਪਸ ਆਉਣ।